ਅੱਜ ਜਿਹੜੀ ਸਾਡੀ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹਦੇ ਲਈ ਅਸੀਂ ਪਾਰਟੀ ਹਾਈ ਕਮਾਨ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸਾਡੇ ਅਮਰ ਸ਼ੇਰ ਸਿੰਘ ਕਲਸੀ ਜੀ, ਕਾਰਜਕਾਰੀ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ, ਤੇ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਪ੍ਰਭਾਰੀ ਨੇ, ਸਤਿੰਦਰ ਜੈਨ ਜੀ, ਤੇ ਸਾਡੇ ਲੋਕਲ ਬਾਡੀ ਮਿਨਿਸਟਰ ਰਵਜੋਤ ਜੀ, ਤੇ ਖਾਸ ਤੌਰ ਤੇ ਸ਼੍ਰੀ ਰਮਨ ਬਹਿਲ ਜੀ ਮੇਰੇ ਬਹੁਤ ਸਤਿਕਾਰਯੋਗ, ਮੇਰੇ ਆਦਰਸ਼ ਨੇ। ਮੈਂ ਤੁਹਾਨੂੰ ਇੱਥੇ ਚੈਨਲ ਤੇ ਦੱਸਣਾ ਕਿ ਮੇਰੇ ਆਦਰਸ਼ ਨੇ, ਠੀਕ ਹੈ ਜੀ। ਤੇ ਇਹ ਇੱਕ ਇਮਾਨਦਾਰ ਦੀ ਮਿਸਾਲ ਨੇ। ਮੈਂ ਰਾਜਨੀਤੀ ਦੇ ਵਿੱਚ ਇਹੋ ਜਿਹਾ ਇਮਾਨਦਾਰ ਬੰਦਾ ਨਹੀਂ ਵੇਖਿਆ, ਔਰ ਮੈਂ ਰਾਜਨੀਤੀ 'ਚ ਮੈਨੂੰ ਲਿਆਉਣ ਵਾਲੇ ਵੀ ਇਹ ਨੇ ਤੇ ਮੈਂ
ਕਿ ਉਹਨਾਂ ਨੇ ਅੱਜ ਗੁਰਦਾਸਪੁਰ ਨੂੰ, ਗੁਰਦਾਸਪੁਰ ਦੇ ਇੰਪਰੂਵਮੈਂਟ ਟਰੱਸਟ ਨੂੰ ਬਹੁਤ ਵਧੀਆ ਦੋ ਟਰੱਸਟੀਜ਼ ਸ਼੍ਰੀ ਹਿਤੇਸ਼ ਮਹਾਜਨ ਜੀ ਔਰ ਸ਼੍ਰੀ ਰਘਬੀਰ ਕਾਲਰਾ ਜੀ, ਉਹਨਾਂ ਨੂੰ ਨੋਮੀਨੇਟ ਕੀਤਾ। ਸੋ ਉਹਨਾਂ ਦਾ ਜਿੱਥੇ ਮੈਂ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਆਪਣੇ ਦੋਨੋਂ ਛੋਟੇ ਵੀਰਾਂ ਨੂੰ ਮੁਬਾਰਕ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਇਹ ਦੋਨੋਂ ਬਹੁਤ ਸਾਦਗੀ ਦੇ ਵਿੱਚ ਰਹਿਣ ਵਾਲੇ, ਸਧਾਰਨ ਘਰਾਂ ਚੋਂ ਆਉਣ ਵਾਲੇ, ਲੋਕਾਂ ਦੀ ਸੇਵਾ ਵੱਲ ਪਿਛਲੇ ਕਈ ਸਾਲਾਂ ਤੋਂ ਸਮਰਪਿਤ, ਅੱਜ ਉਹਨਾਂ ਨੂੰ ਮਾਣ ਬਖਸ਼ਿਆ ਇਸ ਟਰੱਸਟ ਦੇ ਮੈਂਬਰ ਬਣਨ ਦਾ। ਮੇਰੇ ਨਾਲ ਅੱਜ ਉਚੇਚੇ ਤੌਰ ਤੇ ਇਸ ਟਰੱਸਟ ਦੇ ਚੇਅਰਮੈਨ ਸ਼੍ਰੀ ਰਜੀਵ ਸ਼ਰਮਾ ਜੀ ਔਰ ਉਹਨਾਂ ਤੋਂ ਪਹਿਲਾਂ ਨੋਮੀਨੇਟ ਕੀਤੇ ਗਏ ਮੈਂਬਰ ਪੀਟਰ ਮੱਟੂ ਜੀ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਪਾਰਟੀ ਦੀ ਸੇਵਾ ਕੀਤੀ ਆ। ਸੋ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਇਹਨਾਂ ਨੂੰ ਇੱਥੇ ਇਸ ਦਫ਼ਤਰ ਦੇ ਵਿੱਚ ਚਾਰਜ ਦਵਾਇਆ। ਸੋ ਪਰਮੇਸ਼ਵਰ ਕਰੇ, ਇਹ ਲੋਕਾਂ ਦੀ ਸੇਵਾ ਵੱਲ ਪਹਿਲਾਂ ਹੀ ਸਮਰਪਿਤ ਸੀ, ਹੁਣ ਵੀ ਹੋਰ ਤੇਜ਼ੀ ਦੇ ਨਾਲ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ, ਲੋਕਾਂ ਨੂੰ ਸੁੱਖ ਦੇਣ ਲਈ, ਲੋਕਾਂ ਦੀ ਮੁਸ਼ਕਲਾਂ ਦੇ ਵਿੱਚ ਸ਼ਾਮਲ ਹੋ ਕੇ ਲੋਕ ਸੇਵਾ ਵੱਲ ਸਮਰਪਿਤ ਰਹਿਣਗੇ।
ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਜਿਨ੍ਹਾਂ ਦੀ ਰਹਿਮਤ ਨਾਲ ਮੈਂ ਅੱਜ ਇੱਥੇ ਬੈਠਾ। ਉਸ ਤੋਂ ਬਾਅਦ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਤੇ ਸਾਡੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਨਾ ਰਮਨ ਬਹਿਲ ਜੀ ਦਾ। ਰਮਨ ਬਹਿਲ ਜੀ ਮੇਰੇ ਆਈਡੀਅਲ ਵੀ ਨੇ ਤੇ ਮੇਰੇ ਵੱਡੇ ਭਰਾ ਵੀ ਨੇ। ਇਹਨਾਂ ਕੋਲੋਂ ਮੈਂ ਬਹੁਤ ਕੁਝ ਸਿੱਖਿਆ। ਇਹਨਾਂ ਨੇ ਹਮੇਸ਼ਾ ਮੈਨੂੰ ਇਹੀ ਕਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਟੈਂਪਰੇਰੀ ਪਾਵਰ ਮਿਲੇ, ਮਤਲਬ ਛੋਟੀ ਪਾਵਰ ਮਿਲੇ ਜਾਂ ਵੱਡੀ ਪਾਵਰ ਮਿਲੇ, ਇਹਨੂੰ ਸਿਰ ਤੇ ਸਵਾਰ ਨਹੀਂ ਹੋਣ ਦੇਣਾ। ਜੇ ਇਹ ਪਰਮਾਤਮਾ ਤੁਹਾਨੂੰ ਮੌਕਾ ਦਿੰਦਾ, ਜੇ ਪਰਮਾਤਮਾ ਤੁਹਾਨੂੰ ਮੌਕਾ ਦਿੱਤਾ ਤੇ ਤੁਸੀਂ ਆਪਣੀ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਹੈ। ਉਹ ਜਗ੍ਹਾ ਬਣਾਉਣੀ ਹੈ ਤੇ ਤੁਹਾਨੂੰ ਆਪਣਾ ਕਰੈਕਟਰ ਤੇ ਇਮਾਨਦਾਰੀ ਨੂੰ ਕਾਇਮ ਰੱਖਣਾ ਪਏਗਾ। ਇਹਨਾਂ ਨੇ ਰਾਜਨੀਤੀ ਦੀ ਜਿਹੜੀ 15 ਸਾਲ ਪਹਿਲਾਂ ਰਾਜਨੀਤੀ ਸੀ, ਡਰ ਦੀ ਸੀ ਬਾਜ਼ਾਰ ਦੇ ਵਿੱਚ, ਸਾਡੇ ਵਪਾਰ ਦੇ ਵਿੱਚ, ਤੇ ਹੰਕਾਰ ਦੀ ਰਾਜਨੀਤੀ ਸੀ। ਇਹਨਾਂ ਨੇ ਉਹ ਪਰਿਭਾਸ਼ਾ ਬਦਲ ਕੇ ਰੱਖ ਦਿੱਤੀ ਹੈ ਰਾਜਨੀਤੀ ਦੀ। ਰਾਜਨੀਤੀ ਨੂੰ ਇੱਕ ਸੇਵਾ ਦਾ ਰੂਪ ਦਿੱਤਾ ਇਹਨਾਂ ਨੇ। ਔਰ ਮੈਂ ਇਹਨਾਂ ਦੀਆਂ ਜਿਹੜੀਆਂ 3 ਸਾਲਾਂ ਦੇ ਵਿੱਚ ਡਿਵੈਲਪਮੈਂਟ ਨੇ, ਉਹ ਮੈਂ ਇੰਨੀ ਲੰਬੀ ਡਿਟੇਲ 'ਚ ਨਹੀਂ ਜਾਣਾ, ਪਰ ਇੱਕ ਇਹਨਾਂ ਨੇ ਸੰਕਲਪ ਲਿਆ ਸੀ ਕਿ ਮੈਂ ਪੁਰਾਣਾ ਹਸਪਤਾਲ ਚਾਲੂ ਕਰਾਉਣਾ, ਔਰ ਉਹ ਸੰਕਲਪ ਇਹਨਾਂ ਨੇ ਪੂਰਾ ਕੀਤਾ। ਉਹਦੇ ਬਾਰੇ ਮੈਂ ਜ਼ਿਕਰ ਤੁਹਾਨੂੰ ਤਾਂ ਕੀਤਾ ਕਿ ਮੇਰੇ ਅੰਦਰ ਇੱਕ ਦਿਲ ਨੂੰ ਗੱਲ ਟੱਚ ਕਰ ਗਈ। 10 ਦਿਨ ਪਹਿਲਾਂ ਸਾਡੇ ਬਾਜ਼ਾਰ ਦੇ ਵਿੱਚ ਇੱਕ ਰੈਡੀਮੇਡ ਦੁਕਾਨ ਹੈ, ਉਹਦੇ ਇੱਕ ਬੇਟੀ ਕੰਮ ਕਰਦੀ ਉੱਥੇ, EMPLOYEE ਹੈ। ਉਹਦੀ ਤਬੀਅਤ ਵਿਗੜ ਗਈ ਉੱਥੇ ਬੇਟੀ ਦੀ। ਔਰ ਯਕੀਨ ਮੰਨੋ, ਮੈਨੂੰ ਕਹਿਣ ਲੱਗੇ, "ਕਿੱਥੇ ਜਾਣਾ?" ਮੈਂ ਕਿਹਾ, "ਪੁਰਾਣੇ ਹਸਪਤਾਲ ਲੈ ਜਾਓ।" ਮੈਨੂੰ ਕਹਿੰਦਾ, "ਤੁਸੀਂ ਫੋਨ ਕਰ ਦਿਓ।" ਮੈਂ ਕਿਹਾ, "ਫੋਨ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਜਾਓ।" ਉਹ ਜਦੋਂ ਉੱਥੋਂ ਲੈ ਕੇ ਗਏ ਬੇਟੀ ਨੂੰ ਹਸਪਤਾਲ ਦੇ ਵਿੱਚ, ਡਾਕਟਰਾਂ ਨੇ ਪਰਚੀ ਬਣਾਉਣ ਤੋਂ ਪਹਿਲਾਂ ਉਹਦਾ ਇਲਾਜ ਕੀਤਾ, ਗਲੂਕੋਜ਼ ਦੀਆਂ ਬੋਤਲਾਂ ਲਾਈਆਂ ਉਹਨੂੰ, ਇੰਜੈਕਸ਼ਨ ਲਗਾਏ ਤੇ ਪੈਸੇ ਲੱਗੇ ਸਿਰਫ 10 ਰੁਪਈਏ। ਤੇ ਜਦੋਂ ਉਹਨਾਂ ਨੇ ਮੈਨੂੰ ਆ ਕੇ ਦੱਸਿਆ ਤੇ ਮੈਨੂੰ ਮਾਣ ਮਹਿਸੂਸ ਹੋਇਆ ਬੈਠਿਆਂ ਕਿ ਯਾਰ, ਰਮਨ ਬਹਿਲ ਹੋਣਾਂ ਨੇ ਇਹੋ ਜਿਹਾ ਕੰਮ ਕੀਤਾ ਕਿ ਦੁਨੀਆ ਵਾਕਈ ਯਾਦ ਰੱਖਦੀ। ਮੈਂ ਇੱਕ ਵਾਰੀ ਫੇਰ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਜਿਹੜੇ ਰਾਜੀਵ ਸ਼ਰਮਾ ਜੀ, ਉਹਨਾਂ ਦੀ ਟੀਮ ਨਾਲ, ਉਹਨਾਂ ਦੇ ਨਾਲ ਟੀਮ ਵਰਕ ਕਰਾਂਗੇ ਆਪਾਂ ਤੇ ਇੱਕ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ। ਸਾਡਾ ਸੁਪਨਾ, ਕਿਉਂਕਿ ਸਾਡਾ ਜੰਮਪਲ ਹੈ ਸ਼ਹਿਰ ਦੇ ਵਿੱਚ, ਅਸੀਂ ਸ਼ਹਿਰ ਨੂੰ ਖੂਬਸੂਰਤ ਬਣਾਉਣਾ ਹੈ। ਔਰ ਪਰਮਾਤਮਾ ਕਰੇ, ਸਾਰੇ ਲੋਕਾਂ ਨੂੰ ਮੈਂ ਅਪੀਲ ਕਰਨਾ ਤੁਹਾਡੇ ਅੱਗੇ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇੰਪਰੂਵਮੈਂਟ ਦਾ ਦਫ਼ਤਰ ਤੁਹਾਡਾ ਆਪਣਾ ਵਾ। ਤੁਸੀਂ ਜਦੋਂ ਮਰਜ਼ੀ ਆਓ, ਆਪਣੀ ਜੈਨੂਅਨ ਪ੍ਰੋਬਲਮ ਲੈ ਕੇ ਆਓ। ਸਾਡਾ ਤੁਹਾਡੇ ਨਾਲ ਵਾਅਦਾ ਕਿ ਤੁਹਾਡੇ ਕੰਮ ਤੁਹਾਡੇ ਘਰ ਜਾ ਕੇ ਦੇ ਕੇ ਆਵਾਂਗੇ।